ਹਾਏ, ਹੁਣ ਘਰੇ ਵੀ ਹੋਵੇ ਫੇਰ ਵੀ ਆ। ਇਹ ਉਹ ਕੌਣ ਆਉਂਦਾ ਆ? ਮੈਨੂੰ ਤਾਂ ਲੱਗਦਾ ਉਹ ਹੀ ਆਉਂਦੀ ਆ। ਰੱਖੜੀਆਂ ਕਾਹਦੀਆਂ ਆ ਗਈਆਂ? ਇਹ ਮਹੀਨਾ ਪਹਿਲਾਂ ਹੀ ਆ ਗਈ ਕਿ ਕਹਿੰਦੀ ਹੁਣੇ ਲੁੱਟ ਕੇ ਲੈ ਜਾਵਾਂ। ਚੱਲ ਇੱਦਾਂ ਕਰਦੀ ਆ, ਮੈਨੂੰ ਦੇਖਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਤਾਂ ਆਉਣਾ ਘੁੰਮ ਕੇ, ਮੂਹਰੇ ਸੜਕ ਦਾ ਕੰਮ ਜਿਹਾ ਚੱਲਦਾ, ਮੈਂ ਇੱਧਰ ਸ਼ੋਰਟਕੱਟ ਹੋ ਜਾਂਦੀ ਹਾਂ, ਆਪਣਾ ਕੰਮ ਕਰਾਂ ਜਾ ਕੇ ਪਹਿਲਾਂ।
ਇੱਧਰੋਂ ਦੀ ਤਾਂ ਸੜਕ ਪੱਟੀ ਹੋਆ ਸਾਰੀ,
ਸਾਰਾ ਰਾਹ ਖਰਾਬ ਹੋਇਆ।
ਹੁਣ ਦੂਜੇ ਪਾਸਿਓਂ ਦੀ ਘੁੰਮ ਕੇ ਜਾਣਾ ਪੈਣਾ ਮੈਨੂੰ ਲੱਗਦਾ।
ਚੱਲ ਆ ਜਾਓ ਫਿਰ ਉਧਰੋਂ ਦੀ ਇੱਧਰੋਂ ਦੀ, ਕਿੱਥੋਂ ਦੀ ਜਾਣਾ ਫਿਰ।
ਸਰਕਾਰਾਂ ਵੀ ਮੀਂਹਾਂ 'ਚ ਕੰਮ ਸ਼ੁਰੂ ਕਰਦੀਆਂ।
ਹਾਏ, ਆਈ ਨਾ ਜਾਣ ਕਿਤੇ, ਮੈਂ ਆਪਣਾ ਕੰਮ ਤਾਂ ਕਰਾਂ ਪਹਿਲਾਂ। ਮੈਨੂੰ ਲੱਗਦਾ ਨਹਾਉਣ ਲੱਗ ਪਏ ਆ, ਕਹਿੰਦੇ ਸੀ ਮੈਂ ਨਹਾਉਣਾ ਆ। ਚੱਲ ਛੇਤੀ ਛੇਤੀ ਪਹਿਲਾਂ ਇਹਨਾਂ ਦੇ ਨਹਾਉਣ ਨਹਾਉਣ ਤੋਂ ਪਹਿਲਾਂ ਹੀ ਕਰ ਲਵਾਂ। ਚੱਲ ਕੁੜੀਏ, ਕਿੱਦਾਂ ਅੰਦਰ ਵੜੂੰਗੀ? ਚੱਲ ਲੋਕ ਲਾਤਾ ਹੁਣ ਮੈਂ। ਲੈ ਆ ਹੀ ਗਏ ਆ, ਓਹਲੇ ਹੋ ਜਾਵਾਂ ਮੈਂ।
ਚਲ
ਬੜਾ ਘੁੰਮ ਕੇ ਆਉਣਾ ਪਿਆ ਬਈ, ਬਹੁਤ ਵਾਰ ਪੈਂਦਾ।
ਮਸੀ ਤੇ ਕਿਤੇ ਗਲੀਆਂ ਬਣਨ ਲੱਗੀਆਂ ਇੱਧਰ ਤੇ। ਭਾਬੀ, ਭਾਬੀ ਜੀ, ਕਿਤੇ ਲੋਕ ਤੇ ਨਹੀਂ ਲੱਗਾ ਲੱਗਦਾ, ਹੈਗੇ ਨਹੀਂ ਘਰੇ।
ਤੂੰ ਫੋਨ ਨਹੀਂ ਕੀਤਾ ਸੀਗਾ?
ਨਹੀਂ, ਪਹਿਲਾਂ ਤੇ ਨਹੀਂ ਕੀਤਾ ਸੀ ਮੈਂ ਫੋਨ। ਭਾਜੀ ਨਾਲ ਹੋਈ ਗੱਲ, ਕਹਿੰਦੇ ਘਰੇ ਹੀ ਆ। ਮੈਂ ਫੋਨ ਕਰਦੀ ਆ ਭਾਬੀ ਨੂੰ।
ਤੁਰਨ ਲੱਗੇ ਨੇ ਫੋਨ ਲਾਉਣਾ ਸੀ ਨਾ ਇੱਕ ਵਾਰੀ।
ਮੈਂ ਤੁਹਾਨੂੰ ਕਹਿਣੀ, ਮੇਰੀ ਭਾਜੀ ਨਾਲ ਗੱਲ ਹੋਈ ਸੀ।
ਹੁਣ ਕੀ ਪਤਾ ਅਗਲੇ ਕਿੱਥੇ ਗਏ ਆ।
ਫੋਨ ਹੁਣ ਪਤਾ ਨਹੀਂ ਕਿਹਨੂੰ ਲਾਉਣ ਲੱਗ ਪਈ ਆ ਕੱਢ ਕੇ। ਇਹ ਤਾਂ ਮੈਨੂੰ ਫੋਨ ਕਰਨ ਲੱਗ ਪਈ, ਇੰਨਾ ਨਹੀਂ ਕਿ ਲੋਕ ਲੱਗਾ ਆ, ਦੇਖ ਕੇ ਮੈਂ ਮੋੜੀ ਜਾਵਾਂ। ਕੋਈ ਨਹੀਂ, ਇਹਨੂੰ ਵੀ ਮੈਂ ਦੱਸਦੀ ਹਾਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂ, ਸਤਿ ਸ਼੍ਰੀ ਅਕਾਲ।
ਹੂੰ, ਠੀਕ ਹੈ, ਤੂੰ ਸੁਣਾ ਕਿੱਦਾਂ, ਠੀਕ ਆ?
ਹਾਂਜੀ ਹਾਂਜੀ ਠੀਕ ਆ ਮੈਂ ਭਾਬੀ ਜੀ। ਮੈਂ ਕਿਹਾ ਮੈਂ ਘਰੇ ਆਈ ਸੀਗੀ ਤੇ ਤਾਲਾ ਲੱਗਾ ਹੋਇਆ ਇੱਥੇ, ਘਰੇ ਕੋਈ ਵੀ ਨਹੀਂ ਹੈਗਾ।
ਅਸੀਂ ਤਾਂ ਬਾਹਰ ਘੁੰਮਣ ਆਏ ਸੀਗੇ ਅੱਜ।
ਅੱਛਾ ਤੇ ਭਾਬੀ ਜੀ ਕਦੋਂ ਤੱਕ ਆਉਣਾ ਫਿਰ ਤੁਸੀਂ?
ਇਹ ਆਉਣ ਦਾ ਨਹੀਂ ਸਾਡਾ ਕੋਈ ਵੀ ਹਲੇ ਪਤਾ ਹੈਗਾ ਕਿ ਅਸੀਂ ਕਦੋਂ ਤੱਕ ਆਈਏ, ਸਾਨੂੰ ਤਾਂ ਰਾਤ ਦੇ ਬਾਰਾਂ ਵੀ ਵੱਜ ਸਕਦੇ ਆ। ਮਸੀਂ ਤਾਂ ਸਾਡਾ ਘੁੰਮਣ ਦਾ ਪਲਾਨ ਬਣਿਆ ਆ।
ਠੀਕ ਆ ਭਾਬੀ ਜੀ, ਮੈਂ ਤੇ ਰੱਖੜੀ ਬੰਨਣ ਆਈ ਸੀਗੀ।
ਉਹ ਕੋਈ ਨਹੀਂ, ਫੇਰ ਆ ਜਾਈ। ਨਾਲੇ ਜਦੋਂ ਘਰੋਂ ਤੁਰਨਾ ਹੁੰਦਾ ਨਾ, ਪਹਿਲਾਂ ਮੈਨੂੰ ਫੋਨ ਕਰਿਆ ਕਰ ਕਿ ਭਾਬੀ ਘਰ ਹੈਗੀ ਆ ਕਿ ਨਹੀਂ ਹੈਗੀ। ਬੰਦੇ ਨੂੰ ਸੌ ਕੰਮ ਹੁੰਦਾ ਆ।
ਚਲੋ ਕੋਈ ਨਹੀਂ, ਫਿਰ ਮੈਂ ਜਾਂਦੀ ਹਾਂ ਜੇ ਤੁਹਾਨੂੰ ਟਾਈਮ ਲੱਗ ਜਾਣਾ ਤੇ।
ਮੈਂ ਤੈਨੂੰ ਫੋਨ ਕਰ ਦੂੰਗੀ ਕੱਲ੍ਹ ਨੂੰ ਵਿਹਲੀ ਹੋ ਕੇ। ਆਹੋ, ਬੰਨ੍ਹ ਜਿਹੀ ਰੱਖੜੀ ਜਿਹੜੀ ਤੂੰ ਬੰਨਣੀ ਆ। ਚੰਗਾ। ਖਹਿੜਾ ਨਹੀਂ ਛੱਡਦੀ ਹੈਗੀ ਇਹ, ਪਤਾ ਨਹੀਂ ਕੀ ਦੇਖੀ ਜਾਂਦੇ ਖੜੇ। ਜਾਓ ਜਾਓ।
ਕੀ ਹੋ ਗਿਆ ਹੁਣ?
ਭਾਬੀ ਹੁਣੀ ਕਹਿੰਦੇ ਆਪਾਂ ਘੁੰਮਣ ਗਏ ਆ ਬਾਹਰ, ਕਹਿੰਦੇ ਟਾਈਮ ਹੀ ਲੱਗ ਜਾਣਾ। ਮੈਂ ਕਹਿੰਦੀ ਫਿਰ ਚੱਲੀਏ ਆਪਾਂ।
ਅੱਗੇ ਤੋਂ ਆਪਣੀ ਭਾਬੀ ਨੂੰ ਫੋਨ ਕਰਕੇ ਤੁਰਿਆ ਕਰ ਘਰੋਂ।
ਕੋਈ ਨਹੀਂ, ਭਾਬੀ ਨੂੰ ਕਰਿਆ ਕਰੂੰਗੀ, ਭਾਜੀ ਤੇ ਵੈਸੇ ਕਹਿੰਦੇ ਸੀ ਕਿ ਘਰੇ ਆ।
ਚੱਲ ਵਧੀਆ ਹੋਇਆ ਚੱਲ ਗਏ ਆ, ਲੁੱਟ ਕੇ ਲੈ ਜਾਣਾ ਸੀਗਾ ਨਹੀਂ ਤਾਂ ਇਹਨੇ।
ਰੁਕਿਓ ਰੁਕਿਓ ਰੁਕਿਓ। ਹਾਂ ਤੇ ਭਾਬੀ ਵੇਖੋ ਤਾਂ ਘਰ ਵੀ ਆ ਗਏ ਉਹ ਤੇ।
ਕੀ ਹੋਇਆ ਹੁਣ?
ਜੇ ਮੈਂ ਇੰਨੀ ਇਹਨਾਂ ਨੂੰ ਬੁਰੀ ਲੱਗਦੀ ਆ ਤੇ ਮੈਨੂੰ ਦੱਸ ਦਿਆ ਕਰਨ, ਮੈਂ ਨਹੀਂ ਆਇਆ ਕਰਨਾ ਅੱਗੇ ਤੋਂ ਇੱਥੇ।
ਮੈਨੂੰ ਤਾਂ ਪਹਿਲਾਂ ਹੀ ਦਾਲ 'ਚ ਕੁਛ ਕਾਲਾ ਲੱਗਦਾ ਸੀਗਾ, ਕਿਉਂਕਿ ਭਾਜੀ ਨੇ ਕਿਹਾ ਸੀ ਮੈਂ ਘਰੇ ਹੀ ਆ ਤੇ ਭਾਬੀ ਕਹਿੰਦੀ ਅਸੀਂ ਘੁੰਮਣ ਗਏ ਆ।
ਦੱਸ ਤਾਂ। ਚਲੋ ਚੱਲੀਏ ਫਿਰ, ਰਹਿਣ ਦਿੰਦੀ, ਮੈਂ ਨਹੀਂ ਆਇਆ ਕਰਨਾ ਅੱਗੇ ਤੋਂ ਬਾਅਦ ਇੱਥੇ।
ਆਹੋ ਸਹੀ ਆ, ਅਸੀਂ ਕਿਹੜਾ ਇੱਥੇ ਬੇਇੱਜ਼ਤੀ ਕਰਾਉਣ ਆਏ ਸੀ, ਨਾਲੇ ਅਸੀਂ ਕਿਹੜਾ ਕਿਸੇ ਤੋਂ ਮੰਗ ਕੇ ਖਾਂਦੇ ਆ।
ਚਲੋ ਚੱਲਦੇ ਹਾਂ ਫਿਰ।
ਹਾਂ, ਜਦੋਂ ਦਿਲ ਕਰਦਾ ਬੂਥਾ ਚੱਕ ਕੇ ਆ ਜਾਂਦੀ ਆ। ਹਾਂ ਪਤਾ ਆ ਨਾ, ਹੁਣ ਸੰਧਾਰਾ ਵੀ ਆ ਗਿਆ ਆ ਤੇ ਰੱਖੜੀਆਂ ਵੀ ਆ ਗਈਆਂ, ਹੁਣ ਮੈਂ ਲੁੱਟ ਪੁੱਟ ਕੇ ਲੈ ਆਵਾਂ ਉਹਨਾਂ ਨੂੰ, ਕਿਸੇ ਗੱਲੋਂ ਨਾ ਰਹਿ ਨਾ ਜਾਣ ਉਹ। ਹੂੰ, ਕਿੱਡਾ ਹੈਗੀ ਮਹਾਰਾਣੀ। ਨਾਲੇ ਇਹ ਕਹਿੰਦੀ ਹੋਣੀ ਆ ਕਿ ਮੈਂ ਜਾਊਂਗੀ, ਮੈਂ ਉੱਥੇ ਸੇਵਾ ਪਾਣੀ ਕਰਾਉਂਗੀ ਆਪਣਾ। ਆਹੋ, ਸਾਰਾ ਦਿਨ ਮੇਰਾ ਰਸੋਈ 'ਚ ਨਿਕਲੂਗਾ। ਮੈਂ ਤਾਂ ਮਸੀਂ ਕੰਮ ਨਿਬੇੜ ਕੇ ਤਾਂ ਵਿਹਲੀ ਹੋਈ ਸੀਗੀ। ਕਿੱਡਾ ਸਾਡੇ ਦਰੱਖਤਾਂ ਨੂੰ ਪੈਸੇ ਲੱਗਦੇ ਆ। ਆ ਜਾਂਦੀ ਵਿਹਲੀ ਮੂੰਹ ਚੱਕ ਕੇ। ਮਸਤਾ ਕੀਤਾ ਹੈ ਮੈਨੂੰ ਤਾਂ। ਹਾਏ,
ਕਿੱਧਰ ਗਈ ਸੀਗੀ?
ਕਿਤੇ ਨਹੀਂ, ਕੰਮ ਗਈ ਸੀ ਮੈਂ ਮਾੜਾ ਜਿਹਾ।
ਅੱਛਾ ਅੱਛਾ। ਯਾਰ ਭੈਣ ਦਾ ਫੋਨ ਆਇਆ ਸੀਗਾ ਕਿ ਮੈਂ ਆਉਣਾ ਆ, ਮੈਂ ਕਿਹਾ ਵੀ ਘਰ ਆ, ਅਜੇ ਤੱਕ ਆਏ ਨਹੀਂ ਉਹ।
ਨਾ ਕੁਛ ਬੋਲਣ ਤੋਂ ਪਹਿਲਾਂ ਪੁੱਛ ਵੀ ਲਿਆ ਕਰੋ, ਕਿਸੇ ਨੂੰ ਦੱਸ ਦਿਆ ਕਰੋ, ਐਵੇਂ ਮੂੰਹ ਅੱਡ ਕੇ ਗੱਲਾਂ ਕਰਦੇ ਰਹਿੰਦੇ ਆ।
ਉਹ ਮੈਂ ਤਾਂ ਨਹਾਉਣ ਵੜਿਆ ਸੀ, ਤੈਨੂੰ ਦੱਸਣਾ ਸੀ, ਤੂੰ ਤਾਂ ਹੈ ਹੀ ਨਹੀਂ ਸੀ ਇੱਥੇ। ਹੁਣ ਦੱਸ ਹੀ ਦਿੱਤਾ ਆ।
ਮੈਂ ਹੁਣੇ ਉਹਨੂੰ ਫੋਨ ਤੇ ਮੋੜ ਕੇ ਹਟੀ ਆ। ਮੈਂ ਤਾਂ ਉਹਨੂੰ ਬਹਾਨਾ ਲਾਇਆ ਕਿ ਅਸੀਂ ਬਾਹਰ ਕਿਤੇ ਗਏ ਆ ਘੁੰਮਣ। ਚੱਕਿਓ ਮੈਂ ਘਰੇ ਹੀ ਆ।
ਨਾ ਤੈਨੂੰ ਸ਼ਰਮ ਹੈ ਮਾੜੀ ਮੋਟੀ? ਤੂੰ ਮੇਰੀ ਭੈਣ ਨੂੰ ਕਾਹਤੇ ਮੋੜਿਆ?
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਮੈਨੂੰ ਤੇਰੇ ਘਰ ਦੇ ਜਿਹੜੇ ਆ ਨਖਰੇ ਕਰਦੇ ਚੰਗੇ ਨਹੀਂ ਲੱਗਦੇ ਹੈਗੇ, ਇਹਨਾਂ ਨੂੰ ਦੂਰ ਹੀ ਰੱਖਿਆ ਕਰ। ਤੀਜੇ ਕੁ ਦਿਨ ਆ ਜਾਂਦੀ ਬੂਥਾ ਚੱਕ ਕੇ।
ਨਾ ਤੂੰ ਵੀ ਤਾਂ ਕਿਸੇ ਦੇ ਘਰ ਜਾਂਦੀ ਆ ਮੂੰਹ ਚੱਕ ਕੇ, ਫਿਰ ਤੈਨੂੰ ਮੇਰੀ ਭੈਣ ਤੋਂ ਬੜੀ ਤਕਲੀਫ ਆ।
ਨਾ ਜੇ ਤੁਹਾਨੂੰ ਜ਼ਿਆਦਾ ਤਕਲੀਫ ਹੈ ਨਾ, ਮੈਂ ਆਪਣੇ ਪਿੰਡ ਚਲ ਜਾਂਦੀ ਆ, ਤਾਂ ਤੁਸੀਂ ਆਪਣੀ ਭੈਣ ਦੇ ਨਾਲ ਵਰਤ ਲਿਓ।
ਉਹ ਕੋਈ ਨਹੀਂ, ਮੈਂ ਵਰਤ ਲੂੰਗਾ ਆਪਣੀ ਭੈਣ ਨਾਲ। ਸੁੱਖ ਨਾਲ ਇੱਕੋ ਇੱਕ ਮੇਰੀ ਭੈਣ ਆ, ਉਹਨੂੰ ਵੀ ਤੂੰ ਖਾਲੀ ਮੋੜਤਾ। ਅਗਲੀ ਨੂੰ ਕੱਲ੍ਹ ਨੂੰ ਸੱਚ ਪਤਾ ਲੱਗਾ ਕਿੰਨਾ ਬੁਰਾ ਲੱਗੂ ਉਹਨੂੰ।
ਉਹਨੂੰ ਲੱਗੇ ਚਾਹੇ ਨਾ ਲੱਗੇ ਬੁਰਾ, ਪਰ ਮੈਨੂੰ ਬੁਰਾ ਲੱਗ ਗਿਆ ਆ ਤੇ ਮੈਂ ਚੱਲੀ ਆ।
ਉਹ ਜਿੱਦਾਂ ਤੇਰੀ ਮਰਜ਼ੀ, ਤੂੰ ਉੱਦਾਂ ਹੀ ਕਰ ਲਾ, ਜਾਂ ਚਲੀ ਜਾ ਜਾਣਾ ਤਾਂ।
ਨਾ ਬਿਠਾ ਲਾ ਫਿਰ ਭੈਣ ਤੇ ਭਣੋਈਏ ਨੂੰ ਇੱਥੇ।
ਉਹ ਬਿਠਾ ਲਊਂਗਾ। ਅੱਛਾ ਮੈਨੂੰ ਤੇਰਾ ਵੀ ਪਤਾ, ਤੂੰ ਅੱਗੇ ਤਾਂ ਜਰਦੀ ਨਹੀਂ ਮੇਰੇ ਰਿਸ਼ਤੇਦਾਰਾਂ ਨੂੰ। ਨਾ ਜਦੋਂ ਤੇਰੇ ਰਿਸ਼ਤੇਦਾਰ ਆਉਂਦੇ ਆ ਤੂੰ ਬੜੀ ਉਹਨਾਂ ਦੀ ਸੇਵਾ ਕਰਦੀ ਆ, ਤੇ ਜਦੋਂ ਮੇਰੇ ਫੋਕਾ ਪਾਣੀ ਮੱਥੇ ਮਾਰਦੀ ਤੂੰ। ਤੇਰਾ ਹਰੇਕ ਵਾਰ ਦਾ ਇਹੀ ਕੰਮ ਹੋ ਗਿਆ। ਪਿਛਲੀ ਵਾਰੀ ਵੀ ਭੈਣ ਨੂੰ ਤੂੰ ਉੱਦਾਂ ਹੀ ਮੋੜਿਆ, ਬਹਾਨਾ ਲਾਤਾ।
ਤੇ ਲੈ ਆਂਦੇ ਫੇਰ ਕੁਛ, ਜੇ ਜ਼ਿਆਦਾ ਹੇਜ ਆਉਂਦਾ ਤੁਹਾਨੂੰ ਉਹਦਾ ਭੈਣ ਦਾ।
ਉਹ ਤੈਨੂੰ ਫਿਕਰ ਕਰਨ ਦੀ ਨੀ ਲੋੜ, ਮੈਂ ਸਾਰਾ ਕੁਝ ਲਿਆਂਦਾ ਆ।
ਇੰਨੇ ਕੀ ਲਿਆਂਦਾ ਮੇਰੇ ਤੋਂ ਚੋਰੀ ਉਹਨੂੰ ਦੇਣ ਵਾਸਤੇ। ਜੇ ਮੈਂ ਇੱਥੋਂ ਚਲ ਗਈ ਨਾ, ਉਹਨੇ ਤਾਂ ਮੇਰਾ ਘਰ ਲੁੱਟ ਪੁੱਟ ਕੇ ਲੈ ਜਾਣਾ।
ਨਾ ਹੁਣ ਇੱਥੇ ਕੀ ਸੋਚਣ ਬਹਿ ਗਈ ਆ? ਤੂੰ ਤਾਂ ਪੈਕਿੰਗ ਕਰਨੀ ਸੀ, ਜਾਣਾ ਸੀ, ਜਾਂ ਕਰ ਆਪਣੀ ਪੈਕਿੰਗ।
ਮੈਂ ਨਹੀਂ ਕਿਤੇ ਵੀ ਜਾਣਾ। ਜੇ ਮੈਂ ਇੱਥੋਂ ਚਲ ਗਈ ਨਾ, ਫਿਰ ਲੋਕਾਂ ਨੂੰ ਵੀ ਗੱਲਾਂ ਕਰਨ ਨੂੰ ਮਿਲ ਜਾਣੀਆਂ, ਕਹਿਣਾ ਜੀ ਇੱਕ ਹੀ ਨਨਾਣ ਆ, ਉਹਦੀ ਵੀ ਸੇਵਾ ਨਹੀਂ ਹੁੰਦੀ ਇਹਦੇ ਤੋਂ।
ਇਹ ਗੱਲ ਪਹਿਲਾਂ ਸੋਚ ਲੈਣੀ ਸੀ।
ਕੋਈ ਨਹੀਂ, ਜੇ ਸੱਦਣਾ ਤਾਂ ਸੱਦ ਲਓ ਹੁਣੇ ਫੋਨ ਕਰਕੇ ਉਹਨੂੰ, ਮੱਥਾ ਡਾਮਾ ਦਮਾ ਉਹਦਾ ਵੀ।
ਕੋਈ ਨਹੀਂ, ਕਰ ਦੇਣਾ ਫੋਨ ਮੈਂ।
ਹਾਏ, ਮੈਂ ਕਿੰਨਾ ਕਰਦੀ ਭਾਬੀ ਹੁਣਾਂ ਦਾ, ਤੇ ਕਿੰਨਾ ਮਨ ਦੁਖੀ ਹੁੰਦਾ ਜਦੋਂ ਇਦਾਂ ਕਰਦੇ ਆ। ਭਾਜੀ ਦਾ ਫੋਨ ਨਾ। ਹੈਲੋ,
ਹਾਂ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ ਆ, ਤੁਸੀਂ ਸੁਣਾਓ, ਠੀਕ ਹੋ? ਮੈਂ ਕੁਛ ਨਹੀਂ ਭਾਜੀ, ਬਸ ਕੰਮ ਕਰਦੀ ਸੀ ਘਰੇ।
ਉਹ ਤੁਸੀਂ ਆਏ ਨਹੀਂ?
ਮੈਂ ਆਈ ਸੀ ਭਾਜੀ, ਜਿੰਦਾ ਲੱਗਾ ਸੀ ਘਰੇ। ਹਾਂਜੀ, ਮੈਂ ਕੀਤਾ ਹੀ ਫੋਨ ਭਾਬੀ ਹੁਣਾਂ ਨੂੰ, ਕਹਿੰਦੇ ਅਸੀਂ ਕਿਤੇ ਘੁੰਮਣ ਗਏ ਆ।
ਉਹ ਨਹੀਂ ਨਹੀਂ, ਫਿਰ ਅਸੀਂ ਗਏ ਤਾਂ ਸੀਗੇ, ਉਹ ਅਸੀਂ ਮੁੜ ਆਏ ਸੀਗੇ, ਦਿਮਾਗ 'ਚੋਂ ਮੇਰੇ ਨਿਕਲ ਗਏ ਯਾਰ ਤੁਸੀਂ ਫੋਨ ਕੀਤਾ ਸੀਗਾ।
ਚਲੋ ਕੋਈ ਨਹੀਂ ਭਾਜੀ, ਤੁਹਾਨੂੰ ਪਤਾ ਤਾਂ ਹੈ ਵਾ ਬਾਰ-ਬਾਰ ਇਹ ਹਾਲਤ ਵਿੱਚ ਨਹੀਂ ਆਇਆ ਜਾਂਦਾ, ਉੱਤੋਂ ਮੀਂਹ ਵੀ ਪੈਣ ਡਿਆ ਸੀ।
ਚੱਲ ਕੋਈ ਨਹੀਂ, ਆਹੋ ਤੁਸੀਂ ਇੱਦਾਂ ਕਰੋ ਹੁਣ ਆ ਜਾਓ, ਅਸੀਂ ਘਰੇ ਹੀ ਆ।
ਆਹੋ ਆਹੋ।
ਕੋਈ ਨਹੀਂ, ਮੈਂ ਕਰਦੀ ਇਹਨਾਂ ਨਾਲ ਗੱਲ, ਆਉਂਦੇ ਫਿਰ ਆਪਾਂ ਠਹਿਰ ਕੇ।
ਹੋਰ ਉਹ ਕਰ ਲਾ ਗੱਲ ਫਿਰ, ਆ ਜਾਵੇ, ਮੈਂ ਉਡੀਕਦਾ ਹੀ ਆ। ਓਕੇ।
ਹੂੰ, ਆ ਗਿਆ ਗੋਲਾ ਟਿਕਾਣੇ।
ਯਾਰ ਇਹ ਨਹੀਂ ਸੁਧਰ ਸਕਦੀ, ਪਤਾ ਨਹੀਂ ਕਾਹਤੇ ਇੰਨਾ ਫਰਕ ਕਰਦੀ ਹੈ ਇਹ। ਕਿਤੇ ਸਾਲ ਬਾਅਦ ਤਾਂ ਦਿਨ ਆਉਣਾ ਹੁੰਦਾ ਭੈਣ ਭਰਾ ਦਾ। ਆਪਣਿਆਂ ਦਾ ਬਹੁਤ ਫਿਕਰ ਆ, ਪਰ ਮੇਰੇ ਰਿਸ਼ਤੇਦਾਰਾਂ ਨੂੰ ਪਿੱਛੇ ਕਰਦੀ ਰਹਿੰਦੀ ਹਰੇਕ ਵਾਰ।
ਮੈਂ ਦੇਖ ਲਓ, ਭਾਬੀ ਦੀ ਅਸਲੀਅਤ ਦਾ ਚੰਗਾ ਭਲਾ ਪਤਾ ਮੈਨੂੰ। ਭਾਜੀ ਫੇਰ ਭਾਬੀ ਦੀਆਂ ਗੱਲਾਂ ਤੇ ਪਰਦੇ ਪਾਉਂਦੇ ਰਹਿੰਦੇ ਆ। ਸਾਲ ਬਾਅਦ ਤੇ ਕਿਤੇ ਮੈਂ ਜਾਣਾ ਹੁੰਦਾ ਆ। ਚਲ ਕੋਈ ਨਹੀਂ, ਕਰਦੀ ਆ ਮੈਂ ਇਹਨਾਂ ਨਾਲ ਗੱਲ। ਹੁਣ ਭਾਬੀ ਕਰਕੇ ਆਪਣਾ ਭਰਾ ਥੋੜ੍ਹੀ ਛੱਡ ਦੇਣਾ ਮੈਂ। ਭਾਬੀ ਜੀ, ਭਾਜੀ,
ਆ ਗਏ। ਹਾਂਜੀ, ਆ ਜਾਓ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਠਾਕ?
ਠੀਕ ਠਾਕ ਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਹੂੰ, ਬੈਠੋ, ਪਾਣੀ ਲੈ ਕੇ ਆਉਂਦੀ ਹਾਂ। ਆ ਲਓ ਪਾਣੀ।
ਭਾਜੀ ਕਿੱਥੇ ਗਏ?
ਇੱਥੇ ਹੀ ਆ, ਮਾਰਦੀ ਆ ਬਾਜ, ਅੰਦਰ ਆ ਬੈਠੇ। ਹੁਣ ਅੰਦਰ ਵੜ ਕੇ ਬੈਠੇ ਆ, ਆ ਗਏ ਆਹੋ, ਮਿਲ ਲਓ।
ਅੱਛਾ ਅੱਛਾ, ਆ ਗਏ ਭੈਣ ਹੁਣੀ। ਲੈ ਭੈਣ ਹੁਣੀ ਆ ਵੀ ਗਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਕਿੱਦਾਂ ਮਾਤਾ, ਕਿੱਦਾਂ, ਠੀਕ ਠਾਕ?
ਠੀਕ ਠਾਕ ਆ।
ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਆਹੋ, ਠੰਡਾ ਠੰਡਾ ਲਿਆਓ ਭੈਣ ਉਹਨਾਂ ਲਈ।
ਹੋਰ ਭਾਜੀ, ਸਿਹਤਾਂ?
ਹੋਰ ਵਧੀਆ ਵਧੀਆ। ਉਹ ਮੈਨੂੰ ਦਿਮਾਗ ਚੋਂ ਨਿਕਲ ਗਿਆ ਕਿ ਤੁਸੀਂ ਫੋਨ ਕੀਤਾ ਆਉਣਾ ਆ, ਉਹੀ ਤਾਂ ਚੱਲ ਗਏ ਸੀ ਬਾਹਰ ਕਿਤੇ ਘੁੰਮਣ ਫਿਰਨ।
ਚਲੋ ਠੀਕ ਹੈ ਚਾਹੀਦਾ। ਹਾਂਜੀ, ਮੈਂ ਕਿਹਾ ਚਲ ਹੋ ਆਉਂਦੀ ਫਿਰ, ਇਹਨਾਂ ਨੂੰ ਵੀ ਕੰਮ ਤੋਂ ਛੁੱਟੀ ਨਹੀਂ ਹੁੰਦੀ, ਅੱਜ ਚਲੋ ਛੁੱਟੀ ਸੀ। ਫਿਰ ਬਾਅਦ ਚ ਹਾਂਜੀ, ਦੀਦੀ ਨੇ ਹੁਣਾਂ ਨੇ ਵੀ ਆਉਣਾ ਸੀ ਨਾ ਰੱਖੜੀ ਬੰਨਣ ਉੱਧਰ।
ਨਹੀਂ ਵਧੀਆ ਕੀਤਾ, ਚਲੋ। ਸਹੀ ਆ, ਸਹੀ ਆ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਵਿਆਹ ਦਿਨਾਂ 'ਚ ਕੰਮ ਦਾ ਵੀ ਜ਼ੋਰ ਹੁੰਦਾ।
ਆਹੋ ਇਹ ਤਾਂ ਹੈਗਾ ਆ।
ਉਹ ਬਾਅਦ ਵਿੱਚ ਠੰਡਾ ਠੁੰਡਾ ਪਿਲਾ ਦਿੰਦੀ ਆ, ਚਾਹ ਬਣਾ ਲੈਂਦੀ ਆ, ਪਹਿਲਾਂ ਆਪਣਾ ਜਿਹੜਾ ਕੰਮ ਆ ਉਹ ਕਰ ਲਓ।
ਚਲੋ ਕੋਈ ਨਹੀਂ।
ਕੋਈ ਗੱਲ ਨਹੀਂ, ਠੰਡਾ ਤਾਂ ਲਿਆ ਤੂੰ।
ਨਹੀਂ, ਰਹਿਣ ਦੋ ਭਾਜੀ, ਠੰਡਾ ਰਹਿਣ ਦੋ, ਗਲਾ ਮੇਰਾ ਅੱਗੇ ਖਰਾਬ ਆ। ਕੋਈ ਗੱਲ ਨਹੀਂ, ਪਹਿਲਾਂ ਆਪਾਂ ਰੱਖੜੀ ਦਾ ਕੰਮ ਨਿਬੇੜ ਲੈਂਦੇ ਹਾਂ।
ਚਲੋ ਠੀਕ ਆ।
ਹਾਂਜੀ ਭਾਬੀ ਜੀ, ਪਲੇਟ ਦਿਓ ਮੈਨੂੰ ਇੱਕ।
ਅੱਛਾ।
ਸਮਾਨ ਰੱਖ। ਹਾਂਜੀ।
ਆਖੋ ਤੋਂ।
ਦੋ ਕੱਢ ਦੋ।
ਹਾਂਜੀ, ਕਰਿਓ ਭਾਜੀ।
ਕੋਮਲ, ਰੱਖੜੀ ਬੰਨਣ ਲੱਗੀ ਆ, ਸਿਰ ਤਾਂ ਢੱਕ ਲਾ ਆਪਣਾ।
ਲੈ ਤਾਂ ਭਾਬੀ, ਮੈਨੂੰ ਚੇਤਾ ਹੀ ਭੁੱਲ ਗਿਆ।
ਚੱਲ ਕੋਈ ਨਹੀਂ। ਚਲ,
ਲੋ ਭਾਬੀ ਜੀ, ਹੱਥ ਕਰੋ।
ਕੋਈ ਨਹੀਂ, ਆਪਣੇ ਭਰਾ ਦੇ ਬੰਨ੍ਹ ਹੀ ਦਿੱਤੀ ਰੱਖੜੀ।
ਲੈ ਤਾਂ ਕੋਈ ਨਹੀਂ, ਤੁਹਾਡੇ ਵਾਸਤੇ ਵੀ ਬਣਵਾ ਕੇ ਲਿਆਈ ਮੈਂ ਨਵੀਂ।
ਉਹ ਅੱਜ ਕੱਲ੍ਹ ਭਰਜਾਈਆਂ ਦੇ ਵੀ ਬਣਦੇ ਆ, ਬਣਾ ਲਾ ਤੂੰ।
ਉਦੋਂ ਤਾਂ ਨਜ਼ਰ ਬੱਟੂ ਲੈ ਕੇ ਆਈ ਮੇਰੇ ਲਈ।
ਆਹ ਸੋਹਣੀ ਬਹੁਤ ਆ, ਨਜ਼ਰ ਨਾ ਤੈਨੂੰ ਲੱਗ ਜਾਵੇ।
ਲਓ ਭਾਬੀ।
ਮੈਂ ਤਾਂ ਲੱਡੂ ਤਾਂ ਕਿਤੇ ਸੋਹਣੇ ਹੀ ਲਿਆਂਦੇ ਆ।
ਹਲੋ, ਮੂੰਹ ਮਿੱਠਾ।
ਅੱਛਾ,
ਕੋਈ ਨੀ, ਮੈਂ ਇੱਥੋਂ ਹੀ ਲੈ ਲੈਣਾ, ਰਹਿਣ ਦੇ।
ਮਿੱਠਾ ਘੱਟ ਹੀ ਖਾਂਦੀ ਆ।
ਚਲੋ ਕੋਈ।
ਇੱਦਾਂ ਕਰ, ਰੱਖੜੀ ਦਾ ਤਾਂ ਸ਼ਗਨ ਹੋ ਗਿਆ, ਉਹ ਅਲਮਾਰੀ 'ਚ ਲਿਫਾਫਾ ਉਹ ਲੈ ਕੇ ਆ ਕੁੜੀ ਲਈ।
ਕਾਹਦਾ ਲਿਫਾਫਾ?
ਉਹ ਲਿਆਂਦਾ ਮੈਂ ਭੈਣ ਲਈ ਕੁਛ, ਤੂੰ ਲੈ ਕੇ ਆ, ਨਾਲੇ ਦੇਖ ਲੈ।
ਲੈ ਤਾਂ ਭਾਜੀ, ਉਹਦੀ ਕੀ ਲੋੜ ਸੀ?
ਕੋਈ ਗੱਲ ਨਹੀਂ, ਲੈ ਦੱਸ, ਮਸੀਂ ਮਸੀਂ ਤਾਂ ਤਿਉਹਾਰ ਆਉਂਦੇ ਆ।
ਕੁਛ ਹੀ ਆਈ ਆ। ਹੂੰ, ਇਹਦੀ ਕੀ ਲੋੜ ਸੀ ਲੈਣ, ਤਾਂ ਇਹੀ ਕੁਛ ਹੀ ਆਈ ਆ। ਪਤਾ ਨਹੀਂ ਕਿੱਥੇ ਰੱਖਿਆ, ਮੈਂ ਤਾਂ ਸਵੇਰ ਦੀ ਅਲਮਾਰੀ ਵੀ ਨਹੀਂ ਚੈੱਕ ਕੀਤੀ। ਅੱਛਾ, ਇਹ ਦੇਖ ਮੇਰਾ ਬੰਦਾ ਕਿੰਨਾ ਤੇਜ਼ ਆ, ਓਲੇ ਲਿਆ ਕੇ ਤਾਂ ਸੂਟ ਲਿਆ ਕੇ ਰੱਖਿਆ ਦਿੱਤਾ ਕਿ ਮੈਂ ਦੇਖ ਨਾ ਲਵਾਂ ਕਿਤੇ। ਦਿੱਤਾ ਸੂਟ ਕਿੰਨਾ ਸੋਹਣਾ ਆ, ਹੋਣਾ ਹੀ ਆ ਚਾਰ ਪੰਜ ਹਜ਼ਾਰ ਦਾ ਸੂਟ। ਕੋਈ ਨਹੀਂ, ਪਾਉਣ ਤਾਂ ਇਹਨੂੰ ਵੀ ਨਹੀਂ ਮੈਂ ਦਿੰਦੀ। ਇਹ ਸੂਟ ਮੈਂ ਕੱਢ ਕੇ ਹੀ ਰੱਖ ਲੈਣਾ। ਇੱਥੋਂ ਹੈਗੇ ਆ ਸੂਟ। ਅੱਛਾ, ਵੱਡਾ ਗਿਫਟਾਂ ਵਾਲਾ।
ਆ ਲਓ ਫੜੋ।
ਆਹ ਲੈ ਭੈਣ, ਤੇਰਾ ਛੋਟਾ ਜਿਹਾ ਗਿਫਟ ਆ,
ਲੈ ਦੱਸ ਭਾਈ, ਇਹਦੀ ਕੀ ਲੋੜ ਸੀਗੀ? ਮੈਂ ਤੇ ਕਹਿਣ
ਖੋਲ ਕੇ ਤਾਂ ਦੇਖ ਲੈ।
ਕੋਈ ਨਹੀਂ ਕੋਈ ਨਹੀਂ, ਰਹਿਣ ਦੇ, ਖੋਲ ਕੇ ਭਲਾ ਘਰ ਜਾ ਕੇ ਦੇਖੂੰਗੀ, ਇੱਥੇ ਹੀ ਖੋਲ ਲੈਣਾ। ਜਦ ਗਿਫਟ ਲੈ ਕੇ ਆਂਦਾ ਉਹ ਘਰ ਜਾ ਕੇ ਦੇਖੀਦਾ ਹੁੰਦਾ ਆ।
ਅੱਛਾ,
ਕਿਹੜਾ ਸਰਪ੍ਰਾਈਜ਼ ਲੈ ਕੇ ਆਏ ਆ ਤੁਸੀਂ?
ਸਹੀ ਕਹਿਣ ਡੇ ਭਾਬੀ ਜੀ, ਕੋਈ ਨਹੀਂ, ਮੈਂ ਘਰ ਜਾ ਕੇ ਖੋਲ ਕੇ ਵੇਖੂੰਗੀ।
ਸਹੀ ਹੈ, ਸਹੀ ਹੈ।
ਹਾਂਜੀ।
ਚਲੋ ਮੈਂ ਚਾਹ ਪਾਣੀ ਬਣਾ ਲਵਾਂ ਹੁਣ।
ਨਹੀਂ ਨਹੀਂ, ਚਾਹ ਰਹਿਣ ਦਿਓ ਭਾਬੀ ਜੀ, ਡਾਕਟਰ ਨੇ ਵੈਸੇ ਵੀ ਮੇਰੀ ਚਾਹ ਬੰਦ ਕੀਤੀ ਆ। ਉਤੋਂ ਗਰਮੀ ਵੀ ਬੜੀ, ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ।
ਚਾਹ ਫੇਰ ਪੀ ਲਵਾਂਗੇ, ਅੱਜ ਉੱਦਾਂ ਵੀ ਮੇਰੇ ਦੋਸਤ ਦਾ ਬਰਥਡੇ ਆ, ਉੱਥੇ ਜਾਣਾ ਜ਼ਰੂਰੀ।
ਚਲੋ ਸਹੀ ਆ, ਕੋਈ ਗੱਲ ਨਹੀਂ। ਹਾਂ, ਫੇਰ ਮਾਰ ਦਿਓ ਚੱਕਰ।
ਚਲੋ ਚੱਲੀਏ।
ਹੂੰ, ਚਲੋ ਠੀਕ ਹੈ ਭੈਣ,
ਠੀਕ ਹੈ ਭਾਜੀ, ਠੀਕ। ਅੱਛਾ, ਠੀਕ ਆ।
ਚੰਗਾ,
ਓਕੇ ਚੰਗਾ,
ਠੀਕ ਆ,
ਓਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਹਰ ਤੱਕ ਛੱਡਿਆ ਆਉਣਾ ਸੀਗਾ।
ਕੋਈ ਗੱਲ ਨਹੀਂ, ਤੂੰ ਖਿਜੀ ਰਿਹਾ ਕਰ ਚੌਵੀ ਘੰਟੇ।
ਚਾਹ ਤਾਂ ਬੰਦ ਕਰ ਦਿੱਤੀ ਡਾਕਟਰ ਨੇ। ਡਾਕਟਰ ਇਹ ਵੀ ਵੀ ਕਹਿ ਦਿੰਦਾ ਕਿ ਦੇਣ ਲੈਣ ਵੀ ਬੰਦ ਕਰ ਦੇ।
ਆਹੋ, ਮੇਰੀ ਭੈਣ ਬਾਰੇ ਤੈਨੂੰ ਚੇਤਾ ਆਉਂਦਾ ਲੈਣ ਦੇਣ ਦਾ।
ਉਹ ਸੱਚ, ਮੈਂ ਵੇਖਾਂ ਤਾਂ ਸਹੀ ਭਾਜੀ ਨੇ ਕੀ ਗਿਫਟ ਦਿੱਤਾ। ਲੈ ਤਾਂ ਇਹੋ ਜਿਹਾ ਸੂਟ ਕੌਣ ਵਰਤਦਾ ਅੱਜ ਕੱਲ੍ਹ? ਦੱਸ ਤਾਂ, ਇਹਦੇ ਨਾਲੋਂ ਚੰਗਾ ਨਾ ਦਿੰਦੇ ਕੁਛ। ਭਾਜੀ ਨੂੰ ਫੋਨ ਲਾਉਂਦੀ ਹਾਂ।
ਲੈ ਭੈਣ ਦਾ ਫੋਨ ਆ ਹੀ ਗਿਆ। ਹੈਲੋ, ਹਾਂ ਭੈਣ, ਕਿੱਦਾਂ ਪਹੁੰਚ ਗਏ ਸੀਗੇ?
ਹੈਲੋ। ਹਾਂਜੀ ਹਾਂਜੀ ਭਾਜੀ, ਘਰੇ ਤੇ ਪੁੱਜ ਗਈ ਸੀ। ਮੈਂ ਕਿਹਾ ਮੈਂ ਤੁਹਾਨੂੰ ਫੋਟੋ ਪਾਉਂਦੀ ਹਾਂ, ਸੂਟ ਕਿੱਦਾਂ ਦਾ ਦਿੱਤਾ ਤੁਸੀਂ ਮੈਨੂੰ ਰੱਖੜੀਆਂ 'ਤੇ।
ਅੱਛਾ ਅੱਛਾ, ਕੀ ਗੱਲ ਹੋਈ? ਅੱਛਾ, ਪਾ ਤਾ ਫੋਟੋ।
ਇੱਕ ਮਿੰਟ, ਮੈਂ ਪਾਉਂਦੀ ਤੁਹਾਨੂੰ, ਵੇਖਿਓ। ਹੈਲੋ। ਹਾਂਜੀ, ਪਾਈ ਭਾਜੀ ਤੁਹਾਨੂੰ ਫੋਟੋ ਮੈਂ।
ਹੈਂ, ਹਾਂ ਹਾਂ ਭੈਣ, ਉਹ ਨਹੀਂ ਨਹੀਂ, ਇਹ ਮੈਨੂੰ ਲੱਗਦਾ ਹੋਰ ਕੋਈ ਚਲ ਗਿਆ ਤੈਨੂੰ ਸੂਟ। ਮੈਂ ਤਾਂ ਬਹੁਤ ਸੋਹਣਾ ਸੂਟ ਲਿਆਂਦਾ ਸੀਗਾ।
ਭਾਜੀ, ਮੈਂ ਕਿਹੜਾ ਕੁਝ ਲੈਣ ਵਾਸਤੇ ਉੱਥੇ ਆਈ ਸੀ? ਸਾਲ ਵਿੱਚ ਕਿਤੇ ਤੇ ਮੈਂ ਆਉਣਾ ਹੁੰਦਾ। ਇੰਨਾ ਚੰਗਾ ਤੁਸੀਂ ਨਾ ਦਿੰਦੇ। ਹੋਰ ਜੇ ਮੈਂ ਆਪਣੀ ਸੱਸ ਨੂੰ ਵਿਖਾਵਾਂਗੀ ਕਿ ਮੇਰੇ ਭਰਾ ਨੇ ਆਹ ਸੂਟ ਦਿੱਤਾ, ਤੇ ਉਹ ਕੀ ਸੋਚੂਗੀ?
ਕੋਈ ਨੀ, ਤੂੰ ਫਿਕਰ ਨਾ ਕਰ, ਨਹੀਂ ਮੈਂ ਹੋਰ ਸੋਹਣਾ ਲੈ ਦੂੰਗਾ ਤੈਨੂੰ ਸੂਟ, ਕੋਈ ਗੱਲ ਨਹੀਂ।
ਚਲੋ ਠੀਕ ਆ, ਠੀਕ ਆ ਭਾਜੀ। ਦੱਸ ਤਾਂ, ਇੰਨੀ ਰੀਝ ਨਾਲ ਮੈਂ ਰੱਖੜੀ ਲੈ ਕੇ ਗਈ ਹਾਂ, ਇੰਨਾ ਮੈਂ ਖਰਚਾ ਕੀਤਾ ਤੇ ਪਿੱਛੋਂ ਕੀ ਦਿੱਤਾ?
ਚਲ ਕੋਈ ਨਹੀਂ ਮਨਾ।
ਕੀਤੀ ਤਾਂ ਇਹਨੇ ਉੱਦਾਂ ਚਲਾਕੀ ਆ, ਕੋਈ ਨਹੀਂ, ਇਹਦੀ ਚਲਾਕੀ ਇਹਦੇ ਮੂਹਰੇ ਆ ਜਾਣੀ ਆ। ਭੈਣ ਵਿਚਾਰੀ ਇੰਨੇ ਚਾਅ ਨਾਲ ਆਈ, ਕਿਤੇ ਸਾਲ ਬਾਅਦ ਤਾਂ ਆਉਣਾ ਹੁੰਦਾ ਵਿਚਾਰੀ ਨੇ। ਕੋਈ ਨਹੀਂ, ਵਿਚਾਰੀ ਨੂੰ ਹੋਰ ਸੂਟ ਲੈ ਕੇ ਦਊਂਗਾ ਵਧੀਆ ਜਿਹਾ।
ਆਹੋ ਅਮਰਜੀਤ, ਮੈਨੂੰ ਹੱਲੇ ਵੀ ਸੋਮੇ ਦੀ ਗੱਲ ਚੇਤੇ ਆ।
ਹਾਂ ਬਿੰਦੀਏ।
ਦੇਖ ਲਾ ਫੇ, ਆ ਹਟਦਾ ਨਹੀਂ ਪੁੱਠੇ ਸਿੱਧੇ ਨਾਂ ਲੈਣ
ਏਦਾਂ ਨੀ ਕਹੀਦਾ ਹੁੰਦਾ, ਏਦਾਂ ਨਾ ਥੋੜਾ ਲਾਈਦਾ ਹੁੰਦਾ ਪੁੱਠੇ ਸਿੱਧੇ।
ਨਾ।
ਹਾਂ।
ਯਾਰ ਟੌਪਸ ਬਹੁਤ ਸੋਹਣੇ ਲੱਗਦੇ ਭਾਬੀ ਪਾਏ।
ਇਹ ਟੋਪਸ ਉਹ ਜਿਹੜੇ ਤੁਸੀਂ ਮੈਨੂੰ ਪੈਸੇ ਨਹੀਂ ਦੇ ਕੇ ਗਏ ਸੀਗੇ, ਥੋੜੇ ਜਿਹੇ ਮੇਰੇ ਤੋਂ ਸੀਗੇ ਤੇ ਉਹ ਮੈਂ ਟੋਪਸ ਕਰਾ ਲੈ।
ਹਾਂ, ਚੱਲ ਵਧੀਆ ਸਮਾਂ ਕਿ ਇੱਦੇ ਕੋਈ ਚੀਜ਼ ਬਣਾ ਲਿਆ ਕਰ।
ਤੁਹਾਡੇ ਪੈਰਾਂ ਪਿੱਛੇ ਬਣ ਜਾਂਦੀਆਂ ਸਾਡੀਆਂ ਚੀਜ਼ਾਂ।
ਆਹੋ, ਕੋਈ ਚੀਜ਼ ਬਣ ਜਵੇ ਤਾਂ ਆਸਰਾ ਹੀ ਆ।
ਹੋਰ ਕੀ।
ਲੈ ਆ ਗਏ ਤੇਰੇ ਭਾਜੀ।
ਬਸ।
ਹਾਂਜੀ, ਸਤਿ ਸ੍ਰੀ ਅਕਾਲ।
ਹੂੰ, ਕੀ ਹੋ ਗਿਆ? ਕੀ ਦੇਖੀ ਜਾਂਦੇ ਆ?
ਆ ਉਹ ਸੂਟ ਨੀਗਾ ਜਿਹੜਾ ਭੈਣ ਨੂੰ ਰੱਖੜੀਆਂ ਤੇ ਦਿੱਤਾ ਸੀ ਮੈਂ, ਹੈਂ? ਇਹ ਉੱਥੇ ਕਿੱਦਾਂ ਪਹੁੰਚਿਆ? ਤੂੰ ਪਿੱਛੇ ਨੂੰ ਹੱਥ ਰੱਖਣੋਂ ਨਾ ਹਟੀ ਨਾ। ਤੇਰਾ ਹਰ ਵਾਰ ਦਾ ਇਹੀ ਕੰਮ ਆ, ਇੱਥੋਂ ਚੀਜ਼ਾਂ ਚੱਕ ਚੱਕ ਕੇ ਤੂੰ ਇਹਨਾਂ ਦੇ ਘਰ ਭੇਜਦੀ ਰਹਿੰਦੀ ਆ, ਇਹਨਾਂ ਦੇ ਢਿੱਡ ਭਰਦੀ ਰਹਿੰਦੀ ਆ, ਤੇ ਮੇਰੀ ਭੈਣ ਦੀ ਵਾਰੀ ਤੇਰਾ ਹੱਥ ਤੰਗ ਹੋ ਜਾਂਦਾ।
ਕਾਹਤੋਂ ਗਰਮ ਹੋਈ ਜਾਂਦੇ ਆ? ਕੀ ਗੱਲ ਆ ਤੁਹਾਨੂੰ?
ਨਾ ਪੰਜ ਹਜ਼ਾਰ ਦਾ ਸੂਟ ਸੀ ਜਿਹੜਾ ਮੈਂ ਆਪਣੇ ਭੈਣ ਨੇ ਲਿਆਂਦਾ ਸੀ, ਤੂੰ ਚੱਕ ਕੇ ਇਹਨੂੰ ਦੇਤਾ।
ਕਦੀ ਪੰਜ ਹਜ਼ਾਰ ਦਾ ਸੂਟ ਉਹਨੇ ਦੇਖਿਆ ਵੀ ਆ? ਲੈ ਕੇ ਆ ਗਏ ਚੱਕ ਕੇ ਪੰਜ ਹਜ਼ਾਰ ਦਾ ਸੂਟ।
ਨਾ ਇਹਨਾਂ ਦਾ ਕਿਤੇ ਆਪਣਾ ਸ਼ੋਰੂਮ ਆ ਜਿਹੜਾ ਰੋਜ਼ ਨਵੇਂ ਨਵੇਂ ਸੂਟ ਪਾਉਂਦੇ ਇਹ? ਉਹ ਤੋਂ ਇਹਨਾਂ ਨੂੰ ਚੀਜ਼ਾਂ ਵਧੀਆ ਵਧੀਆ ਮਿਲਦੀਆਂ ਭਾਂਤ ਭਾਂਤ ਦੀਆਂ, ਤਾਂ ਇਹ ਵੀ ਨਹੀਂ ਕੁਸਕਦੇ।
ਮੈਂ ਤੁਹਾਨੂੰ ਕਹੀ ਜਾਂਦੀ, ਚੁੱਪ ਕਰਾਈ ਜਾਂਦੀ ਆ ਕਿ ਚੁੱਪ ਹੋ ਜਾ, ਚੁੱਪ ਹੋ ਜਾ, ਤੁਸੀਂ ਹਟਦੇ ਨਹੀਂ, ਬੋਲੀ ਜਾਂਦੇ ਬੋਲੀ ਜਾਂਦੇ। ਕਾਹਤੋਂ ਮੇਰੇ ਘਰਦਿਆਂ ਦੀ ਬੇਇੱਜ਼ਤੀ ਕਰੀ ਜਾਂਦੇ ਆ?
ਨਾ ਹੁਣ ਤੈਨੂੰ ਪਤਾ ਲੱਗਦਾ ਜਦੋਂ ਮੇਰੇ ਘਰਦਿਆਂ ਦੀ ਤੇ ਮੇਰੀ ਭੈਣ ਦੀ ਬੇਇੱਜ਼ਤੀ ਕਰਦੀਆਂ ਉਦੋਂ? ਨਾਲੇ ਅਕਲ ਵੀ ਤੈਨੂੰ ਤਾਂ ਆਉਣੀ ਆ ਜਦੋਂ ਤੇਰੀ ਤੇ ਤੇਰੇ ਘਰਦਿਆਂ ਦੀ ਬੇਇੱਜ਼ਤੀ ਕੀਤੀ ਨਾ, ਇੱਥੋਂ ਘਰੋਂ ਕੱਢੇ, ਫੇਰ ਪਤਾ ਲੱਗਣਾ ਤੁਹਾਨੂੰ।
ਜ਼ਿਆਦਾ ਹੁੰਦਾ ਪਿਆ ਕੁਛ ਹੁਣ।
ਜ਼ਿਆਦਾ ਹੋਇਆ ਨਹੀਂ, ਹੁਣ ਹੋਊਗਾ। ਇਹ ਪੰਜ ਹਜ਼ਾਰ ਦਾ ਸੂਟ ਸੀ, ਜੇ ਚੰਗੀ ਚਾਹੁੰਦੇ ਆ ਤੇ ਪੰਜ ਹਜ਼ਾਰ ਰੱਖੋ ਇੱਥੇ।